Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਪਹੁੰਚੇ ਸੀ ਜੀ ਗੁਰਦਵਾਰਾ ਸ੍ਰੀ ਫ਼ਲਹਾਰ ਸਾਹਿਬ ਵਿਖੇ, ਜੋ ਕਿ ਪਿੰਡ-ਭਾਗੀ ਬਾਦਰ, ਜ਼ਿਲ੍ਹਾ ਬਠਿੰਡਾ ਵਿਖੇ ਮੌਜੂਦ ਹੈ। ਇੱਥੋਂ ਤਲਵੰਡੀ ਸਾਬੋ, ਸ੍ਰੀ ਦਮਦਮਾ ਸਾਹਿਬ ਵੀ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇੱਥੋਂ ਦਾ ਇਤਿਹਾਸ ਵੀ ਕਾਫੀ ਗਹਿਰਾ ਹੈਗਾ, ਜੋ ਕਿ ਫਲਾਂ ਦੇ ਦਰਖਤਾਂ ਤੇ ਬਣਿਆ ਹੋਇਆ ਹੈਗਾ। ਇੱਥੋਂ ਦੇ ਜਿਹੜੇ ਪਹਿਲੇ ਮਹਾਂਪੁਰਸ਼ ਬਾਬਾ ਬਾਬਾ ਬਾਗ ਸਿੰਘ ਜੀ ਸੀਗੇ, ਧੰਨ ਬਾਬਾ ਬਾਗ ਸਿੰਘ ਜੀ, ਜਿਨ੍ਹਾਂ ਨੇ ਇੱਥੋਂ ਦਾ ਵੀ ਨੀਂਹ ਪੱਥਰ ਰੱਖਿਆ ਜਾਂ ਵੀ ਇਹਦਾ ਇਹ ਜਗ੍ਹਾ ਨੂੰ ਨਾਮ ਦਿੱਤਾ। ਤੇ ਜਿਹੜੇ ਦੂਜੇ ਮਹਾਂਪੁਰਸ਼ ਸੀ ਸਿੰਧ ਬਾਬਾ ਦਰਬਾਰਾ ਸਿੰਘ ਜੀ ਸੀਗੇ ਜੀ ਇੱਥੋਂ ਦੇ। ਜਿਹੜੇ ਤੀਜੇ ਮਹਾਂਪੁਰਸ਼ ਸੀਗੇ ਜੀ ਬਾਬਾ ਗੁਰਦਿੱਤ ਸਿੰਘ ਸੀ ਜੀ। ਤੇ ਜਿਹੜੇ ਚੌਥੇ ਮਹਾਂਪੁਰਸ਼ ਸੀਗੇ, ਚੌਥੇ ਦਰਬਾਰਾ ਸਿੰਘ ਜੀ ਸੀਗੇ ਜੀ। ਤੇ ਜਿਹੜੇ ਪੰਜਵੇਂ ਨੇ, ਜੋ ਕਿ ਹੁਣ ਵੀ ਮੌਜੂਦ ਨੇ ਸੇਵਾਦਾਰ, ਬਾਬਾ ਤੇਜਾ ਸਿੰਘ ਜੀ, ਜੋ ਕਿ ਹੁਣ ਇੱਥੇ ਹੁਣ ਵੀ ਮੌਜੂਦ ਨੇ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਬਾਬਾ ਤੇਜਾ ਸਿੰਘ ਜੀ। ਤੇ ਇੱਥੋਂ ਦਾ ਇਤਿਹਾਸ ਵੀ ਕਾਫੀ ਗਹਿਰਾ ਹੈਗਾ ਜੀ। ਤੇ ਇੱਥੋਂ ਦੀ ਤੁਹਾਨੂੰ ਸਾਰੀਆਂ ਅੰਦਰੋਂ ਗੁਰੂ ਘਰ ਨੂੰ ਦਿਖਾਵਾਂਗੇ। ਤੇ ਇੱਥੇ ਇੱਕ ਆਹ ਚੋਗਾ ਘਰ ਵੀ ਬਣਿਆ ਹੋਇਆ ਹੈਗਾ, ਜਿੱਥੇ ਪੰਛੀਆਂ ਨੂੰ ਚੋਗਾ ਪੈਂਦਾ ਜੀ। ਤੇ ਇਧਰਲੇ ਪਾਸੇ ਨਾਲ ਹੀ ਇੱਥੇ ਮਿੱਟੀ ਕੱਢੀ ਜਾਂਦੀ, ਕੋਈ ਵੀ ਦਿਨ ਆ ਜੇ, ਕੋਈ ਵੀ ਹੋਵੇ, ਹਰ ਦਿਨ ਮਿੱਟੀ। ਇੱਥੇ ਜੀ ਚਾਨਣੀ ਦੀ ਦਸਵੀਂ ਵੀ ਭਰਦੀ ਆ, ਆਈ ਚਾਨਣੀ ਦੀ ਦਸਵੀਂ ਭਰਦੀ ਹੈ ਜੀ। ਤੇ ਇੱਥੇ ਸੰਗਰਾਂਦ, ਮੱਸਿਆ ਜਿਵੇਂ ਆਮ ਗੁਰਦੁਆਰਿਆਂ ਦੇ ਵਿੱਚ ਮਨਾਏ ਜਾਂਦੇ ਆ, ਉਸੇ ਤਰ੍ਹਾਂ ਹੀ ਇੱਥੇ ਮਨਾਏ ਜਾਂਦੇ ਆ ਜੀ। ਤੇ ਤੇ ਤੁਹਾਨੂੰ ਇਹ ਸਾਰੇ ਗੁਰੂ ਘਰ ਦੇ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਦਾ ਬਣਿਆ ਹੋਇਆ ਜਾਂ ਕਿਵੇਂ ਵੀ ਆ, ਸਾਰਾ ਦਿਖਾਉਣੇ ਆ। ਤੇ ਇੱਥੇ ਹੁਣ ਆਪਾਂ ਮਿੱਟੀ ਵੀ ਕੱਢਦੇ ਆ, ਜਿਹੜੀ ਕੋਈ ਵੀ ਦਿਨ ਆਪਾਂ ਆ ਕੇ ਇੱਥੇ ਕੱਢ ਸਕਦੇ ਆ, ਉਹ ਕੱਢਦੇ ਆ। ਇੱਥੇ ਮਿੱਟੀ ਕੱਢਣ ਨੂੰ ਆਹ ਕੌਲੇ ਵੀ ਰੱਖੇ ਹੋਏ ਨੇ ਜੀ। ਇੱਥੋਂ ਹੀ ਮਿੱਟੀ ਚੱਕ ਕੇ ਜਿਹੜੀ ਆਪਣੀ ਆਹ ਢੇਰੀ ਬਣੀ ਹੋਈ ਹੈ ਜੀ, ਇਸ ਜਗ੍ਹਾ ਤੇ ਆਪਾਂ ਨਿਕਲਦੀ ਹੈ ਮਿੱਟੀ ਇੱਥੋਂ। ਇੱਥੇ ਇੱਕ ਚੋਗਾ ਘਰ ਵੀ ਬਣਿਆ ਹੋਇਆ ਜੀ, ਇੱਥੇ ਵੀ ਆਪਾਂ ਦਾਣੇ ਪਾਉਣੇ ਆ। ਇਸ ਜਗ੍ਹਾ ਤੇ ਜਿਹੜੇ ਸ਼ਟਰ ਆ ਇਹਦੇ ਉੱਪਰ ਪੈ ਜਾਂਦੇ ਆ ਜੀ। ਇੱਥੇ ਪੰਛੀਆਂ ਲਈ ਬਣਿਆ ਹੋਇਆ, ਬਹੁਤ ਵਧੀਆ ਬਣਿਆ ਹੋਇਆ ਜੀ। ਇੱਥੇ ਆ ਸ਼ਟਰ ਤੇ ਜੀ ਦਾਣੇ ਪੈ ਜਾਂਦੇ ਆ ਪੰਛੀਆਂ ਨੂੰ। ਤੇ ਇੱਧਰ ਸਾਹਮਣੇ ਆਪਣਾ ਗੁਰੂ ਘਰ ਬਣਿਆ ਹੋਇਆ ਹੈ, ਜਿਹੜਾ ਦਰਬਾਰ ਸਾਹਿਬ ਹੈ ਜੀ। ਆਪਾਂ ਇੱਥੇ ਚੋਗਾ ਵੀ ਪਾਤਾ ਜੀ। ਹੁਣ ਤੁਹਾਨੂੰ ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਾਉਣੇ ਆ। ਇੱਥੋਂ ਦੇ ਜਿਹੜੇ ਸੇਵਾਦਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਆ। ਇੱਥੇ ਜਿਹੜੀ ਲੱਕੜਾਂ ਦੀ ਸੇਵਾ ਲੱਗੀ ਹੋਈ ਆ। ਇੱਥੇ ਗੁਰਦੁਆਰਾ ਵੀ ਵੈਸੇ ਕਾਫੀ ਜਗ੍ਹਾ ਦੇ ਵਿੱਚ ਬਣਿਆ ਹੋਇਆ, ਜਿਹੜਾ ਦਰਬਾਰ ਸਾਹਿਬ ਹੈ ਇਹ ਵੀ ਬਿਲਕੁਲ ਆਪਣੇ ਸਾਹਮਣੇ, ਆਪਾਂ ਇਹਦੇ ਬੈਕ ਸਾਈਡ ਆਏ ਹੋਏ ਆ। ਤੁਹਾਨੂੰ ਸਾਹਮਣੇ ਵੀ ਸਾਰੇ ਦਰਸ਼ਨ ਕਰਾਉਣੇ ਆ ਦਰਬਾਰ ਸਾਹਿਬ ਦੇ, ਤੁਹਾਨੂੰ ਸਾਰਾ।
ਇੱਥੇ ਜਿਹੜਾ ਲੰਗਰ ਬਣਦਾ ਹੈਗਾ ਜੀ, ਉਹਨਾਂ ਦੀਆਂ ਇੱਥੇ ਸਾਰੀਆਂ ਭੱਠੀਆਂ ਬਣੇ, ਚਾਰ ਭੱਠੀਆਂ ਬਣੀਆਂ ਹੋਈਆਂ ਨੇ। ਜਿਹੜਾ ਇੱਧਰਲੀ ਸਾਈਡ ਆ, ਇੱਧਰਲੀ ਸਾਈਡ ਲੰਗਰ ਹਾਲ ਬਣਿਆ ਹੋਇਆ ਹੈਗਾ ਇੱਧਰਲੇ ਪਾਸੇ।
ਤੇ ਵੈਸੇ ਗੁਰਦੁਆਰਾ ਕਾਫੀ ਜਗ੍ਹਾ ਦੇ ਵਿੱਚ ਬਣਿਆ ਹੋਇਆ ਹੈਗਾ ਸਾਰੇ ਪਾਸਿਓਂ। ਇਧਰਲੇ ਪਾਸੇ ਲੰਗਰ ਹਾਲ ਬਣਿਆ ਹੋਇਆ ਹੈਗਾ ਜੀ। ਇਹ ਜਿਹੜੀਆਂ ਚਾਰ ਭੱਠੀਆਂ ਨੇ, ਜਿਹੜਾ ਇੱਥੇ ਪ੍ਰਸ਼ਾਦਾ ਬਣਦਾ ਜਾਂ ਕੋਈ ਦਾਲ ਸਬਜ਼ੀ ਬਣਦੀ ਹੈ, ਉਸ ਉਸ ਲਈ ਇੱਥੇ ਬਣਿਆ ਹੋਇਆ ਹੈਗਾ। ਹੁਣ ਤੁਹਾਨੂੰ ਉਧਰ ਵੀ ਦਿਖਾਉਂਦੇ। ਇਹ ਇੱਥੇ ਜਿੱਥੇ ਜੀ ਲੰਗਰ ਹਾਲ, ਲੰਗਰ ਬਣਦਾ ਹੈਗਾ, ਪ੍ਰਸ਼ਾਦੇ ਬਣਦੇ ਨੇ, ਦਾਲ ਸਬਜ਼ੀ ਬਣਦੀ ਹੈ, ਇਹ ਉਸ ਜਗ੍ਹਾ ਗੀ ਇਧਰਲੇ ਪਾਸੇ ਸਾਰੀ। ਤੇ ਇਧਰਲੇ ਪਾਸੇ ਦਰਬਾਰ ਸਾਹਿਬ ਬਣਿਆ ਹੋਇਆ ਹੈਗਾ ਜਿਹੜਾ ਵੀ ਦੇਖ ਸਕਦੇ ਹੋ ਤੁਸੀਂ। ਆ ਬੇਰੀ ਵੀ ਬਹੁਤ ਇਤਿਹਾਸਿਕ ਹੈ। ਇੱਥੇ ਜਦੋਂ ਕਿਸੇ ਦੇ ਮੁੰਡਾ ਹੁੰਦਾ ਗਾ ਤੇ ਉਦੋਂ ਇੱਥੇ ਨਿੰਮ ਵੀ ਬੰਨਿਆ ਜਾਂਦਾ ਹੈਗਾ। ਤੇ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਸਾਰਾ ਗੁਰੂ ਗੁਰੂ ਘਰ ਦੀ ਬੈਕ ਸਾਈਡ ਹੈਗੀ ਆ ਜਿਹੜੀ ਹੈ। ਤੇ ਇਧਰਲੇ ਪਾਸੇ ਜਿੱਥੇ ਭੋਜਨ ਪਕਾਇਆ ਜਾਂਦਾ ਉਹ ਜਗ੍ਹਾ ਹੈਗੀ। ਤੇ ਆ ਗੁਰੂ ਘਰ ਦਾ ਜਿਹੜਾ ਟਰੈਕਟਰ ਹੈ ਜੀ, ਉਹ ਵੀ ਇੱਥੇ ਹੈਗਾ ਗਾ। ਆ ਸਾਰੀਆਂ ਬਹੁਤ ਵਧੀਆ ਜਗ੍ਹਾ ਬੜੀ ਉੱਚਾ ਕਰਕੇ ਚੌਂਕੜਾ ਜੀ। ਤੇ ਆ ਗੁਰੂ ਘਰ ਦਾ ਟਰੈਕਟਰ ਹੈ ਜੀ ਮੈਸੀ, ਦੇਖ ਸਕਦੇ ਹੋ ਤੁਸੀਂ। ਤੇ ਇਧਰਲੇ ਪਾਸੇ ਜਿਹੜਾ ਲੰਗਰ ਹਾਲ ਆ, ਜਿੱਥੇ ਭੋਜਨ ਛਕਾਇਆ ਜਾਂਦਾ, ਇਹ ਵੈਸੇ ਹੁਣ ਤਾਂ ਬੰਦ ਹੈ। ਜਦੋਂ ਇੱਥੇ ਕੋਈ ਵੱਡੇ ਪੱਧਰ ਤੇ ਪ੍ਰੋਗਰਾਮ ਹੁੰਦਾ ਹੈਗਾ, ਇਹ ਉਦੋਂ ਇੱਥੇ ਛਕਾਇਆ ਜਾਂਦਾ ਹੈਗਾ। ਦੇਖ ਸਕਦੇ ਹੋ ਕਾਫੀ ਵੱਡਾ ਬਣਿਆ ਹੋਇਆ ਹੈਗਾ ਜੀ।
ਇਹ ਜਿਹੜਾ ਗੁਰੂ ਘਰ ਤੁਹਾਨੂੰ ਦਿਖਾਇਆ ਜੀ, ਇਹ ਗੁਰੂ ਘਰ ਸੀਗਾ ਫ਼ਲਹਾਸਰ ਸਾਹਿਬ, ਜੋ ਕਿ ਪਿੰਡ ਭਾਗੀ ਬਾਂਦਰ ਤੋਂ, ਜੋ ਆਪਾਂ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਭਾਗੀ ਬਾਂਦਰ ਤੋਂ ਇੱਧਰ ਨੂੰ ਜਾਂਦੇ ਹਾਂ ਨੱਤਾਂ ਕੰਨੀ, ਇਹ ਗੁਰਦੁਆਰਾ ਉੱਥੇ ਬਣਿਆ ਹੋਇਆ ਜੀ। ਇਹ ਆਏ ਇੱਥੇ ਚਾਨਣੀ ਜਿਹੜੀ ਆਉਂਦੀ ਹੈ, ਚਾਨਣੀ ਦੀ ਦਸਵੀਂ ਆਉਂਦੀ ਆ, ਆਏ ਯਾਰ ਇੱਥੋਂ ਦੇ ਜਿੰਨੇ ਵੀ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਜੀ। ਤੇ ਇਹ ਗੁਰੂ ਘਰ ਦਾ ਸੀਗਾ ਜਿੰਨਾ ਵੀ ਸਾਨੂੰ ਪਤਾ ਸੀਗਾ, ਜਿੰਨਾ ਵੀ ਅਸੀਂ ਸੁਣਿਆ ਸੀਗਾ, ਉਹ ਤੁਹਾਨੂੰ ਸਾਰਾ ਜ਼ਰੂਰ ਦੱਸਿਆ ਜੀ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਇੱਦਾਂ ਦੀ ਇੱਕ ਹੋਰ ਵੀਡੀਓ ਲੈ ਕੇ। ਧੰਨਵਾਦ।